ਜੀਓ, punjab ਅਤੇ ਹੋਰਨਾਂ ਇਲਾਕਿਆਂ ਦੇ ਉੱਤੇ ਆਈ ਬਿਪਤਾ ਜੀ, ਮੀਂਹ ਅਤੇ ਹੜ੍ਹੇਮਾਰੀ। ਸਤਿਗੁਰੂ ਮਹਾਰਾਜ ਜੀਓ, ਹੜ੍ਹ ਦੇ ਪਾਣੀ ਦੇ ਨਾਲ ਅਨੇਕਾਂ ਇਲਾਕੇ ਤਬਾਹ ਹੋਏ ਜੀ, ਅਨੇਕਾਂ ਦੇ ਘਰ ਬਰਬਾਦ ਹੋਏ। ਸਤਿਗੁਰੂ ਮਹਾਰਾਜ ਜੀਓ, ਆਪ ਜੀ ਉਹਨਾਂ ਦੇ ਅੰਗ ਸੰਗ ਸਹਾਈ ਵਰਤਣਾ ਜੀ, ਉਹਨਾਂ ਦੀ ਸਾਰ ਲੈਣੀ ਜੀ, ਉਹਨਾਂ ਇਲਾਕਿਆਂ ਦੀ ਰੱਖਿਆਵਾਂ ਕਰਨੀਆਂ। ਸਤਿਗੁਰੂ ਮਹਾਰਾਜ ਜੀਓ, ਗਏ ਹੋਏ ਸੇਵਾਦਾਰਾਂ ਨੌਜਵਾਨਾਂ ਦੀ ਅੰਗ ਸੰਗ ਸਹਾਈ ਵਰਤਣਾ ਜੀ, ਉਹਨਾਂ ਦੀ ਸਹਾਇਤਾ, ਉਹਨਾਂ ਦੀ ਸੇਵਾ ਥਾਏਂ ਪਾਉਣੀ ਜੀ। ਸਤਿਗੁਰੂ ਮਹਾਰਾਜ ਜੀ, ਇਸ ਸਮੇਂ ਕਿਰਪਾ ਕਰਨੀ ਜੀ, ਉਹਨਾਂ ਇਲਾਕਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖ ਜੀਓ। punjab ਅਤੇ ਹੋਰਨਾਂ ਇਲਾਕਿਆਂ ਦੇ ਉੱਤੇ ਆਈ ਬਿਪਤਾ ਜੀ, ਮੀਂਹ ਅਤੇ ਹੜ੍ਹੇਮਾਰੀ। ਸਤਿਗੁਰੂ ਮਹਾਰਾਜ ਜੀਓ, ਹੜ੍ਹ ਦੇ ਪਾਣੀ ਦੇ ਨਾਲ ਅਨੇਕਾਂ ਇਲਾਕੇ ਤਬਾਹ ਹੋਏ ਜੀ, ਅਨੇਕਾਂ ਦੇ ਘਰ ਬਰਬਾਦ ਹੋਏ। ਸਤਿਗੁਰੂ ਮਹਾਰਾਜ ਜੀਓ, ਆਪ ਜੀ ਉਹਨਾਂ ਦੇ ਅੰਗ ਸੰਗ ਸਹਾਈ ਵਰਤਣਾ ਜੀ, ਉਹਨਾਂ ਦੀ ਸਾਰ ਲੈਣੀ ਜੀ, ਉਹਨਾਂ ਇਲਾਕਿਆਂ ਦੀ ਰੱਖਿਆਵਾਂ ਕਰਨੀਆਂ। ਸਤਿਗੁਰੂ ਮਹਾਰਾਜ ਜੀਓ, ਗਏ ਹੋਏ ਸੇਵਾਦਾਰਾਂ ਨੌਜਵਾਨਾਂ ਦੀ ਅੰਗ ਸੰਗ ਸਹਾਈ ਵਰਤਣਾ ਜੀ, ਉਹਨਾਂ ਦੀ ਸਹਾਇਤਾ, ਉਹਨਾਂ ਦੀ ਸੇਵਾ ਥਾਏਂ ਪਾਉਣੀ ਜੀ। ਸਤਿਗੁਰੂ ਮਹਾਰਾਜ ਜੀ, ਇਸ ਸਮੇਂ ਕਿਰਪਾ ਕਰਨੀ ਜੀ, ਉਹਨਾਂ ਇਲਾਕਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖ ਜੀਓ। punjab ਅਤੇ ਹੋਰਨਾਂ ਇਲਾਕਿਆਂ ਦੇ ਉੱਤੇ ਆਈ ਬਿਪਤਾ ਜੀ, ਮੀਂਹ ਅਤੇ ਹੜ੍ਹੇਮਾਰੀ। ਸਤਿਗੁਰੂ ਮਹਾਰਾਜ ਜੀਓ, ਹੜ੍ਹ ਦੇ ਪਾਣੀ ਦੇ ਨਾਲ ਅਨੇਕਾਂ ਇਲਾਕੇ ਤਬਾਹ ਹੋਏ ਜੀ, ਅਨੇਕਾਂ ਦੇ ਘਰ ਬਰਬਾਦ ਹੋਏ। ਸਤਿਗੁਰੂ ਮਹਾਰਾਜ ਜੀਓ, ਆਪ ਜੀ ਉਹਨਾਂ ਦੇ ਅੰਗ ਸੰਗ ਸਹਾਈ ਵਰਤਣਾ ਜੀ, ਉਹਨਾਂ ਦੀ ਸਾਰ ਲੈਣੀ ਜੀ, ਉਹਨਾਂ ਇਲਾਕਿਆਂ ਦੀ ਰੱਖਿਆਵਾਂ ਕਰਨੀਆਂ। ਸਤਿਗੁਰੂ ਮਹਾਰਾਜ ਜੀਓ, ਗਏ ਹੋਏ ਸੇਵਾਦਾਰਾਂ ਨੌਜਵਾਨਾਂ ਦੀ ਅੰਗ ਸੰਗ ਸਹਾਈ ਵਰਤਣਾ ਜੀ, ਉਹਨਾਂ ਦੀ ਸਹਾਇਤਾ, ਉਹਨਾਂ ਦੀ ਸੇਵਾ ਥਾਏਂ ਪਾਉਣੀ ਜੀ। ਸਤਿਗੁਰੂ ਮਹਾਰਾਜ ਜੀ, ਇਸ ਸਮੇਂ ਕਿਰਪਾ ਕਰਨੀ ਜੀ, ਉਹਨਾਂ ਇਲਾਕਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖ ਜੀਓ। punjab ਅਤੇ ਹੋਰਨਾਂ ਇਲਾਕਿਆਂ ਦੇ ਉੱਤੇ ਆਈ ਬਿਪਤਾ ਜੀ, ਮੀਂਹ ਅਤੇ ਹੜ੍ਹੇਮਾਰੀ। ਸਤਿਗੁਰੂ ਮਹਾਰਾਜ ਜੀਓ, ਹੜ੍ਹ ਦੇ ਪਾਣੀ ਦੇ ਨਾਲ ਅਨੇਕਾਂ ਇਲਾਕੇ ਤਬਾਹ ਹੋਏ ਜੀ, ਅਨੇਕਾਂ ਦੇ ਘਰ ਬਰਬਾਦ ਹੋਏ। ਸਤਿਗੁਰੂ ਮਹਾਰਾਜ ਜੀਓ, ਆਪ ਜੀ ਉਹਨਾਂ ਦੇ ਅੰਗ ਸੰਗ ਸਹਾਈ ਵਰਤਣਾ ਜੀ, ਉਹਨਾਂ ਦੀ ਸਾਰ ਲੈਣੀ ਜੀ, ਉਹਨਾਂ ਇਲਾਕਿਆਂ ਦੀ ਰੱਖਿਆਵਾਂ ਕਰਨੀਆਂ। ਸਤਿਗੁਰੂ ਮਹਾਰਾਜ ਜੀਓ, ਗਏ ਹੋਏ ਸੇਵਾਦਾਰਾਂ ਨੌਜਵਾਨਾਂ ਦੀ ਅੰਗ ਸੰਗ ਸਹਾਈ ਵਰਤਣਾ ਜੀ, ਉਹਨਾਂ ਦੀ ਸਹਾਇਤਾ, ਉਹਨਾਂ ਦੀ ਸੇਵਾ ਥਾਏਂ ਪਾਉਣੀ ਜੀ। ਸਤਿਗੁਰੂ ਮਹਾਰਾਜ ਜੀ, ਇਸ ਸਮੇਂ ਕਿਰਪਾ ਕਰਨੀ ਜੀ, ਉਹਨਾਂ ਇਲਾਕਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ।